ਜਿਹੜੀ ਰਾਜਸਥਾਨ ਸਟੇਟ ਆ, ਹਾਂਜੀ। ਉਹ ਸਟੇਟ ਮੈਡਲ ਦਾ ਵੀਰੇ ਲੱਖ ਰੁਪਇਆ ਦਿੰਦੀ ਆ, ਤੇ ਸਾਡੀ ਸਟੇਟ ਪਤਾ ਕਿੰਨੀ ਦਿੰਦੀ ਆ? 7500 ਰੁਪਇਆ।
ਆਹ ਮੈਡਲਾਂ ਦਾ ਕੋਈ ਮੁੱਲ ਨਹੀਂ। ਗੱਲਾਂ ਤੋਂ ਬਿਨਾਂ ਤੁਸੀਂ ਪਲੇਅਰਾਂ ਦਾ ਕੀ ਮੁੱਲ ਪਾਇਆ, ਮੈਨੂੰ ਐਂ ਦੱਸ ਦਿਓ। ਆਹ 5 ਕਿਲੋ ਲੋਹਾ ਦੇਤਾ। ਆਹ ਥੱਬਾ ਮੈਡਲਾਂ ਦਾ ਮੇਰੇ ਹੱਥ ਦੇ ਵਿੱਚ ਆ, ਨਾਲ ਮੇਰੇ ਸਾਹਿਲ ਬਾਈ ਬੈਠਾ। ਪੰਜਾਬ ਸਰਕਾਰ ਦੇ ਵੱਲੋਂ ਸਿਰਫ 2-2.5 ਲੱਖ ਰੁਪਈਆ ਜਿਹੜਾ 10 ਸਾਲਾਂ ਦੇ ਵਿੱਚ ਬਾਈ ਨੂੰ ਦਿੱਤਾ ਗਿਆ। ਸਾਡੀਆਂ ਸਰਕਾਰਾਂ ਦੇ ਵੱਲੋਂ ਆਹ ਲੋਹਾ ਦਿੱਤਾ ਜਾਂਦਾ ਹੈਗਾ ਗੋਲਡ ਸਿਲਵਰ ਦੇ ਨਾਂ ਤੇ। ਇਹ ਹੁਣ ਬਾਈ ਨੇ 10 ਸਾਲ ਇੱਥੇ ਗਰਾਊਂਡ ਦੇ ਵਿੱਚ ਲਾਏ ਆ, ਮਿਹਨਤ ਲਾਈ ਆ, ਜਦੋਂ ਕੁਝ ਬਣਿਆ ਨਹੀਂ, ਉਸ ਤੋਂ ਬਾਅਦ ਬੰਦਾ ਗਲਤ ਰਾਹਾਂ ਤੇ ਜਾਂਦਾ, ਗਲਤ ਟਰੈਕ ਤੇ ਜਾਂਦਾ। ਕਿੰਨੇ ਕੁ ਖਿਡਾਰੀ ਆ ਜਿਹੜੇ ਤੁਸੀਂ ਸਪੋਰਟਸ ਕੋਟੇ ਦੇ ਵਿੱਚ ਜਿਹੜੇ ਭਰਤੀ ਕੀਤੇ ਆ ਪੰਜਾਬ ਪੁਲਿਸ 'ਚ, ਮੈਨੂੰ ਦੱਸੋ ਤੁਸੀਂ। ਵਿੱਕੀ ਗੌਂਡਰ ਹੋ ਗਿਆ ਜਿਹੜਾ ਗੈਂਗਸਟਰ, ਜਿਹਦਾ ਐਨਕਾਊਂਟਰ ਹੋਇਆ ਸੀ, ਸੁੱਖਾ ਕਾਹਲੋਂ ਹੋ ਗਿਆ, ਹੋਰ ਕਿੰਨੇ ਜਿਹੜੇ ਗੈਂਗਸਟਰ ਆ, ਕੌਣ ਸੀ ਉਹ? ਸਾਰੇ ਸਪੋਰਟਸਮੈਨ ਸੀ ਉਹ।
2014 ਤੋਂ ਲੈ ਕੇ 2024 ਤੱਕ, ਹੁਣ ਤੱਕ ਮੈਨੂੰ ਸਿਰਫ 2.5 ਲੱਖ ਰੁਪਇਆ ਮਿਲਿਆ। ਜਿਹੜੀ ਹੁਣ ਇਹਨਾਂ ਨੇ ਕੱਢੀ ਸੀਗੀ ਨਰਸਰੀ ਕੋਚਾਂ ਦੀ ਜੋਬ, ਹਾਂਜੀ। ਮੈਂ ਉਹ ਭਰੀ ਸੀਗੀ, ਉਹ 'ਚ ਵੀ ਇਹਨਾਂ ਨੇ ਕਿਹਾ ਕਿ ਇਹ ਰਿਟ ਲੱਗ ਗਈ ਆ, ਇਹ ਨਹੀਂ ਪਤਾ ਮੈਨੂੰ ਨੌਕਰੀ ਮਿਲਣੀ ਆ ਕਿ ਨਹੀਂ ਨੌਕਰੀ ਮਿਲਣੀ। ਇੱਕ ਵਾਰੀ ਪੇਪਰ ਵੀ ਦਿੱਤਾ, ਉਹਦੇ 'ਚ ਵੀ ਇਹਨਾਂ ਨੇ ਕੈਂਸਲ ਕਰਤਾ ਕਿ ਬਈ ਭਰਤੀ ਨਹੀਂ ਹੋਣੀ। 1200 ਰੁਪਇਆ ਉਧਰ ਨੈਸ਼ਨਲ ਖੇਡਣ ਦਾ ਜਿਹੜਾ ਰੈਡਰ ਲਾਇਸੈਂਸ ਬਣਦਾ, 1000 ਰੁਪਇਆ ਉਹਦਾ, ਉੱਥੇ ਖਾਣ ਪੀਣ ਦਾ 1200 ਰੁਪਇਆ, ਜਿਹੜਾ ਉੱਪਰ ਕਿੱਟ ਮਿਲਦੀ ਆ ਉਹ ਵੀ ਪੱਲਿਓਂ ਲੈਣੀ ਪੈਂਦੀ ਆ।
ਸਮੇਂ ਦੀ ਸਰਕਾਰ ਦੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੇ ਪੰਜਾਬ ਨੂੰ ਤੁਸੀਂ ਨਸ਼ਾ ਰਹਿਤ ਬਣਾਉਣਾ ਚਾਹੁੰਦੇ ਹੋ, ਪੰਜਾਬ ਨਸ਼ਾ ਰਹਿਤ ਗੱਲਾਂ ਨਾਲ ਨਹੀਂ ਬਣਨਾ। ਅੱਜ ਦੀ ਮੇਰੀ ਇਹ ਵੀਡੀਓ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰਿਓ ਤੇ ਉਹਨਾਂ ਮਾਪਿਆਂ ਤੱਕ ਵੀ ਜ਼ਰੂਰ ਪਹੁੰਚਦੀ ਕਰਿਓ ਜਿਹੜੇ ਚਾਹੁੰਦੇ ਆ ਵੀ ਸਾਡੇ ਜਵਾਕ ਗਰਾਊਂਡ ਦੇ ਵਿੱਚ ਜਾਣ, ਸਪੋਰਟਸਮੈਨ ਬਣਨ। ਆਹ ਤੁਸੀਂ ਮੇਰੇ ਹੱਥ ਦੇ ਵਿੱਚ ਥੱਬਾ ਮੈਡਲਾਂ ਦਾ ਦੇਖ ਸਕਦੇ ਹੋ। ਆਹ ਥੱਬਾ ਮੈਡਲਾਂ ਦਾ ਮੇਰੇ ਹੱਥ ਦੇ ਵਿੱਚ, ਨਾਲ ਮੇਰੇ ਸਾਹਿਲ ਬਾਈ ਬੈਠਾ। ਬਾਈ ਨੇ ਆਹ ਸਾਰੇ ਨੈਸ਼ਨਲ ਮੈਡਲ ਆ ਜਿਹੜੇ ਉਹ ਜਿੱਤੇ ਹੋਏ ਆ ਤੇ ਆਹ ਹੱਥ ਦੇ ਵਿੱਚ ਇੱਕ ਇੰਟਰਨੈਸ਼ਨਲ ਮੈਡਲ ਆ ਬਾਈ ਦੇ। ਆਹ ਇੰਟਰਨੈਸ਼ਨਲ ਮੈਡਲ ਆ। ਪੰਜਾਬ ਨੂੰ, ਇੰਡੀਆ ਨੂੰ ਬਾਈ ਨੇ ਰਿਪਰੈਜ਼ੈਂਟ ਕੀਤਾ। ਆਹ ਇੰਟਰਨੈਸ਼ਨਲ ਮੈਡਲ ਆ ਤੇ ਆਹ ਨੈਸ਼ਨਲ ਮੈਡਲ ਆ ਤੇ ਜਿਹੜੇ ਸਟੇਟ ਮੈਡਲ ਆ, ਘੱਟੋ ਘੱਟ 50-60 ਮੈਡਲ ਉਹ ਹੋਣਗੇ, ਹਨਾ ਬਾਈ, ਜਿਹੜੇ ਬਾਈ ਨੇ ਸਟੇਟ ਲੈਵਲ ਦੇ ਉੱਪਰ ਜਿੱਤੇ ਹੋਏ ਆ। 2014 ਤੋਂ ਬਾਈ ਸਾਈਕਲਿੰਗ ਕਰਨ ਲੱਗਿਆ ਸੀ ਤੇ ਹੁਣ 2024 ਚੱਲ ਪਿਆ ਤੇ ਹੁਣ ਤੱਕ ਬਾਈ ਦੇ ਦੱਸਣ ਮੁਤਾਬਕ ਪੰਜਾਬ ਸਰਕਾਰ ਦੇ ਵੱਲੋਂ ਸਿਰਫ 2-2.5 ਲੱਖ ਰੁਪਈਆ ਜਿਹੜਾ 10 ਸਾਲਾਂ ਦੇ ਵਿੱਚ ਬਾਈ ਨੂੰ ਦਿੱਤਾ ਗਿਆ। 10 ਸਾਲ ਬਾਈ ਨੇ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤੇ 10 ਸਾਲਾਂ ਦਾ ਇਨਾਮ ਬਾਈ ਨੂੰ ਪੰਜਾਬ ਸਰਕਾਰ ਨੇ ਦਿੱਤਾ ਜੀ 2 ਲੱਖ ਰੁਪਈਆ। ਆਹ ਮੈਡਲਾਂ ਦਾ ਕੋਈ ਮੁੱਲ ਨਹੀਂ, ਆਹ ਮੈਡਲਾਂ ਦਾ ਕੋਈ ਮੁੱਲ ਨਹੀਂ। ਸਾਡੀਆਂ ਸਰਕਾਰਾਂ ਦੇ ਵੱਲੋਂ ਆਹ ਲੋਹਾ ਦਿੱਤਾ ਜਾਂਦਾ ਹੈਗਾ ਗੋਲਡ ਸਿਲਵਰ ਦੇ ਨਾਂ ਤੇ, ਪਰ ਹੁੰਦਾ ਕੀ ਆ, ਲੋਹਾ ਕੋਈ ਇਹਨਾਂ ਦੀ ਕੀਮਤ ਨਹੀਂ ਹੈਗੀ। ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਬਾਈ ਨੇ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਅੱਜ ਆਹ ਬੈਠਾ 10 ਸਾਲ ਮਿਹਨਤ ਕਰਨ ਤੋਂ ਬਾਅਦ।
ਤੇ ਜਦੋਂ 10-10 ਸਾਲ ਮਿਹਨਤ ਕਰਨ ਤੋਂ ਬਾਅਦ 150-150 ਮੈਡਲ ਜਿੱਤ ਕੇ ਆਹ ਬੰਦਾ ਜਦੋਂ ਤੁਹਾਡੇ ਸਾਹਮਣੇ ਬੈਠਾ, ਇਹਦਾ ਕੁਝ ਬਣਿਆ ਨਹੀਂ, ਕਿਵੇਂ ਆਪਾਂ ਕਹਿ ਸਕਦੇ ਆ ਵੀ ਪੰਜਾਬ ਦੀ ਜਵਾਨੀ ਨੂੰ ਜੀ ਅਸੀਂ ਨਸ਼ਿਆਂ ਤੋਂ ਬਚਾ ਲਾਂਗੇ? ਇਹ ਹੁਣ ਬਾਈ ਨੇ 10 ਸਾਲ ਇੱਥੇ ਗਰਾਊਂਡ ਦੇ ਵਿੱਚ ਲਾਏ ਆ, ਮਿਹਨਤ ਲਾਈ ਆ, ਜਦੋਂ ਕੁਝ ਬਣਿਆ ਨਹੀਂ, ਉਸ ਤੋਂ ਬਾਅਦ ਬੰਦਾ ਗਲਤ ਰਾਹਾਂ ਤੇ ਜਾਂਦਾ, ਗਲਤ ਟਰੈਕ ਤੇ ਜਾਂਦਾ। ਆ ਹੁਣ ਜਵਾਕ ਮਿਹਨਤ ਕਰਦੇ ਆ ਗਰਾਊਂਡ ਦੇ ਵਿੱਚ, ਸਾਈਕਲ ਚਲਾਉਂਦੇ ਆ। ਜੇ ਇਹ ਗੱਲ ਬਈ ਇਹਨਾਂ ਨੂੰ ਪਤਾ ਲੱਗ ਜੇ ਵੀ ਆਹ ਬੰਦਾ ਬੈਠਾ, 10 ਸਾਲ ਇਹਨੇ ਸਾਈਕਲਿੰਗ ਕੀਤੀ ਆ, ਜਦੋਂ ਇਹਦਾ ਨਹੀਂ ਕੁਝ ਬਣਿਆ, 150 ਮੈਡਲ ਜਿੱਤ ਕੇ, ਏਸ਼ੀਆ ਇੰਟਰਨੈਸ਼ਨਲ ਮੈਡਲ ਜਿੱਤ ਕੇ ਵੀ ਜੇ ਇਹਨਾਂ ਬੱਚਿਆਂ ਨੂੰ ਪਤਾ ਲੱਗ ਜੇ ਵੀ ਸਾਡਾ ਤਾਂ ਫਿਰ ਫਿਊਚਰ ਹੀ ਹੈ ਨਹੀਂਗਾ। ਮੈਨੂੰ ਦੱਸੋ ਤੁਸੀਂ, ਇਹ ਸਪੋਰਟਸ ਕਰਨਗੇ? ਇਹ ਹੁਣੇ ਹੀ ਇੱਥੇ ਸਾਈਕਲ ਜੇ ਸੱਟ ਕੇ ਚਲੇ ਜਾਣਗੇ ਵੀ ਚਲੋ ਘਰੋ ਘਰੀਂ, ਇੱਥੇ ਕੁਛ ਨਹੀਂ ਬਣਨਾ। ਆਹ ਮੈਡਲ ਆ ਬਾਈ, ਆਹ ਮੈਡਲ ਆ, ਦੇਖ ਲਓ। ਤੇ ਹੁਣ ਜਿਹੜੀਆਂ ਸਾਡੀਆਂ ਸਰਕਾਰਾਂ ਕਹਿੰਦੀਆਂ, ਸਾਡੇ ਲੀਡਰ ਕਹਿੰਦੇ ਆ ਵੀ ਪੰਜਾਬ ਨੂੰ ਜੀ ਅਸੀਂ ਨਸ਼ਾ ਰਹਿਤ ਕਰਨਾ, ਉਹ ਕਿਵੇਂ ਕਰੋਗੇ ਨਸ਼ਾ ਰਹਿਤ? ਸਪੋਰਟਸਮੈਨਾਂ ਦੀ ਤਾਂ ਕੋਈ ਕਦਰ ਹੀ ਹੈ ਨਹੀਂ। ਕਿੰਨੇ ਕੁ ਖਿਡਾਰੀ ਆ ਜਿਹੜੇ ਤੁਸੀਂ ਸਪੋਰਟਸ ਕੋਟੇ ਦੇ ਵਿੱਚ ਜਿਹੜੇ ਭਰਤੀ ਕੀਤੇ ਆ ਪੰਜਾਬ ਪੁਲਿਸ 'ਚ, ਮੈਨੂੰ ਦੱਸੋ ਤੁਸੀਂ। ਕਿਹੜੀ ਤੁਸੀਂ ਨੌਕਰੀ ਦੇਤੀ, ਮੈਨੂੰ ਦੱਸੋ ਤੁਸੀਂ। ਵਿੱਕੀ ਗੌਂਡਰ ਹੋ ਗਿਆ ਜਿਹੜਾ ਗੈਂਗਸਟਰ, ਜਿਹਦਾ ਐਨਕਾਊਂਟਰ ਹੋਇਆ ਸੀ, ਸੁੱਖਾ ਕਾਹਲੋਂ ਹੋ ਗਿਆ, ਹੋਰ ਕਿੰਨੇ ਜਿਹੜੇ ਗੈਂਗਸਟਰ ਆ, ਕੌਣ ਸੀ ਉਹ? ਸਾਰੇ ਸਪੋਰਟਸਮੈਨ ਸੀ ਉਹ। ਸੁੱਖਾ ਕਾਹਲੋਂ ਉਹ ਨਿਸ਼ਾਨੇਬਾਜ਼ ਸੀ ਜਾਂ ਸ਼ੂਟਰ ਸੀ, ਉਹ ਸ਼ੂਟਿੰਗ ਦਾ ਬਹੁਤ ਤਗੜਾ ਪਲੇਅਰ ਸੀ। ਵਿੱਕੀ ਗੌਂਡਰ ਹੋ ਗਿਆ, ਉਹ ਵੀ ਇੱਕ ਬਹੁਤ ਤਗੜਾ ਸਪੋਰਟਸਮੈਨ ਸੀਗਾ। ਜਦੋਂ ਉਹਨਾਂ ਦਾ ਉਧਰ ਕੁਝ ਬਣਿਆ ਨਹੀਂ, ਅਗਲਿਆਂ ਨੇ ਗਲਤ ਟਰੈਕ ਫੜ ਲਿਆ। ਇਹ ਬੰਦਾ ਕਰੇ ਵੀ ਕੀ ਹੁਣ? ਘਰੋਂ ਮਾਂ ਪਿਓ ਸੋਚਦਾ, ਇਹਨਾਂ ਨੇ ਸੋਚਿਆ ਵੀ ਜਦੋਂ ਮੈਡਲ ਆਏ ਵੀ ਹੁਣ ਕੁਝ ਬਣ ਗਿਆ, ਵੀ ਘਰ ਦੀ ਗਰੀਬੀ ਚੱਕ ਦਾਂਗੇ, ਪਰ ਐਂ ਨਹੀਂ ਨਾ ਪਤਾ ਸੀ ਵੀ ਕੁਝ ਬਣਨਾ ਹੀ ਨਹੀਂਗਾ, ਕੁਝ ਹੈ ਹੀ ਨਹੀਂਗਾ, ਆਉਣ ਵਾਲੇ ਸਮੇਂ 'ਚ ਫਿਊਚਰ ਹੀ ਹੈ ਨਹੀਂਗਾ। ਬਾਈ, ਤੁਸੀਂ ਸੱਚ ਸੱਚ ਦੱਸਿਓ, ਤੁਸੀਂ ਆ ਸਾਰੇ ਮੈਡਲ ਜਿੱਤੇ ਆ।
ਹਾਂਜੀ ਬਾਈ।
ਤੇ ਅੱਜ ਤੱਕ ਪੰਜਾਬ ਸਰਕਾਰ ਦੇ ਵੱਲੋਂ, 2014 ਤੋਂ ਤੁਸੀਂ ਗੇਮ ਸਟਾਰਟ ਕਰਤੀ, 15 ਤੋਂ?
ਹਾਂਜੀ।
ਤੇ ਹੁਣ 24 ਚੱਲ ਪਿਆ, ਮਤਲਬ ਕਿੰਨੀ ਕੁ ਜਿਹੜੀ ਤੁਹਾਡੀ ਮਦਦ ਆ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ, ਜਾਂ ਕੋਈ ਤੁਹਾਨੂੰ ਝੂਠਾ ਦਿਲਾਸਾ ਹੀ ਦਿੱਤਾ ਹੋਵੇ ਉਹਨਾਂ ਨੇ ਵੀ ਜੌਬ ਪ੍ਰੋਵਾਈਡ ਕਰ ਦਾਂਗੇ, ਹੁਣ ਤੱਕ ਮਤਲਬ ਪੰਜਾਬ ਸਰਕਾਰ ਨੇ ਤੁਹਾਨੂੰ ਕੀ ਦਿੱਤਾ, ਮੈਨੂੰ ਐਂ ਦੱਸੋ ਤੁਸੀਂ, ਸੱਚ ਦੱਸ ਦਿਓ।
ਤੇ ਵੀਰੇ, ਮੈਂ ਤਾਂ 2014 ਤੋਂ ਲੈ ਕੇ 2024 ਤੱਕ, ਹੁਣ ਤੱਕ ਮੈਨੂੰ ਸਿਰਫ 2.5 ਲੱਖ ਰੁਪਏ ਮਿਲਿਆ ਪੰਜਾਬ ਸਰਕਾਰ ਵੱਲੋਂ ਤੇ ਕੋਈ ਜੋਬ ਨਹੀਂ। ਹੁਣ ਮੈਂ ਜਿਹੜੀ ਹੁਣ ਇਹਨਾਂ ਨੇ ਕੱਢੀ ਸੀਗੀ ਨਰਸਰੀ ਕੋਚਾਂ ਦੀ ਜੋਬ, ਮੈਂ ਉਹ ਭਰੀ ਸੀਗੀ, ਉਹ 'ਚ ਵੀ ਇਹਨਾਂ ਨੇ ਕਿਹਾ ਕਿ ਇਹ ਰਿਟ ਲੱਗ ਗਈ ਆ, ਇਹ ਨਹੀਂ ਪਤਾ ਮੈਨੂੰ ਨੌਕਰੀ ਮਿਲਣੀ ਆ ਕਿ ਨਹੀਂ ਨੌਕਰੀ ਮਿਲਣੀ। ਪਹਿਲਾਂ ਹਰ ਮਹਿਕਮੇ 'ਚ ਇਹ ਨੌਕਰੀ ਦਿੰਦੇ ਸੀਗੇ। ਪਹਿਲਾਂ ਪੰਜਾਬ ਪੁਲਿਸ ਹੋ ਗਿਆ, ਬਿਜਲੀ ਬੋਰਡ ਹੋ ਗਿਆ ਤੇ ਆਪਣਾ ਕੀ ਕਹਿੰਦੇ ਆਪਣਾ ਵਨ ਵਿਭਾਗ ਹੋ ਗਿਆ ਤੇ ਹੋਰ ਜਿਹੜੇ ਜਿਹੜੇ ਹੁੰਦੇ ਨੇ ਇਹਨਾਂ ਦੇ ਜਿਹੜੀ ਵੈਕੈਂਸੀਆਂ ਹੁੰਦੀਆਂ ਨੇ, ਕੱਢਦੇ ਨੇ। ਤੇ ਹੁਣ ਤੱਕ 2024 ਦੇ ਵਿੱਚ ਇਹਨਾਂ ਨੇ ਕੋਈ ਭਰਤੀ ਨਹੀਂ ਕੱਢੀ ਵੀਰੇ। 2000 ਜਿਹੜੀ ਆ ਪਿਛਲੇ ਸਾਲ ਇਹਨਾਂ ਨੇ ਗੱਲ ਕੀਤੀ ਸੀਗੀ, ਇਹਨਾਂ ਨੇ ਪੇਪਰ ਕੱਢੇ ਸੀਗੇ ਪੰਜਾਬ ਪੁਲਿਸ ਦੇ।
ਹਾਂਜੀ।
ਦੋ ਵਾਰੀ ਮੈਂ ਦੋਨੋਂ ਵਾਰੀ ਪੇਪਰ, ਇੱਕ ਵਾਰੀ ਪੇਪਰ ਵੀ ਦਿੱਤਾ, ਉਹਦੇ 'ਚ ਵੀ ਇਹਨਾਂ ਨੇ ਕੈਂਸਲ ਕਰਤਾ ਕਿ ਬਈ ਭਰਤੀ ਨਹੀਂ ਹੋਣੀ। ਉਹ ਜਵਾਕਾਂ ਦੇ ਪੈਸੇ ਕਿੱਥੇ ਗਏ ਇਹਨਾਂ ਨੇ ਭਰੇ ਸੀਗੇ? ਜਿਹੜੇ ਗਰੀਬ ਬੱਚੇ ਮੈਂ 15-1500, 2-2000 ਰੁਪਏ ਲਾ ਕੇ ਫੀਸ ਭਰਦੇ ਆ ਇਹਨਾਂ ਦੀ, ਉਹ ਕੀ ਕਰਨਗੇ? ਉਹਨਾਂ ਨੂੰ ਝੂਠਾ ਦਿਲਾਸਾ, ਸਾਨੂੰ ਝੂਠਾ ਦਿਲਾਸਾ।
ਕੰਟਰੈਕਟ ਬੇਸ ਤੇ ਭਰਤੀ ਕੱਢਦੇ ਆ, ਕੱਲ੍ਹ ਨੂੰ ਸਰਕਾਰ ਚੇਂਜ ਹੁੰਦੀ ਆ, ਕੀ ਪਤਾ ਉਹ ਜਿਹੜੇ ਕੰਟਰੈਕਟ ਬੇਸ ਤੇ ਭਰਤੀ ਕੀਤੇ ਆ ਉਹ ਰਹਿਣ ਭਾਵੇਂ ਨਾ ਰਹਿਣ।
ਹਾਂ ਬਾਈ, ਇੱਕ ਗੱਲ ਮੈਨੂੰ ਸੱਚ ਦੱਸੀਂ, ਤੁਸੀਂ ਪੰਜਾਬ ਦੇ ਲਈ ਆ ਸਾਰੇ ਮੈਡਲ ਜਿੱਤ ਕੇ ਲੈ ਕੇ ਆਏ, ਜੇ ਕਿਤੇ ਤੁਸੀਂ ਆਹ ਮੈਡਲ ਹਰਿਆਣੇ ਦੇ ਵਿੱਚ ਰਹਿ ਕੇ ਜਿੱਤੇ ਹੁੰਦੇ, ਜੇ ਆਹ ਤੁਸੀਂ ਮੰਨ ਲਓ ਵੀ ਸਿਲਵਰ ਮੈਡਲ ਲੈ ਆਏ, ਗੋਲਡ ਮੈਡਲ ਲੈ ਆਏ, ਤਾਂ ਹਰਿਆਣਾ ਸਰਕਾਰ ਦੇ ਵੱਲੋਂ ਮੈਂ ਸੁਣਿਆ ਵੀ ਉਹਨਾਂ ਪਲੇਅਰਾਂ ਨੂੰ 5 ਲੱਖ ਰੁਪਈਆ, ਅੱਛਾ, 5 ਲੱਖ ਰੁਪਈਆ ਇੱਕ ਮੈਡਲ ਦਾ, ਚਾਹੇ ਸਿਲਵਰ ਆ ਚਾਹੇ ਗੋਲਡ ਆ।
ਹਾਂਜੀ ਬਾਈ, ਗੋਲਡ ਮੈਡਲ 5 ਲੱਖ ਰੁਪਏ ਦਿੰਦੇ ਆ ਬਾਈ ਮੈਡਲ ਦਾ। ਬਾਈ ਸਿਲਵਰ ਦਾ ਦਿੰਦੇ ਆ 3 ਲੱਖ ਰੁਪਈਆ, ਬ੍ਰੌਂਜ਼ ਦਾ ਦਿੰਦੇ ਆ ਲੱਖ ਰੁਪਈਆ।
ਹਾਂਜੀ
ਜਿਹੜੀ ਰਾਜਸਥਾਨ ਸਟੇਟ ਆ ਉਹ ਸਟੇਟ ਮੈਡਲ ਦਾ ਵੀਰੇ ਲੱਖ ਰੁਪਈਆ ਦਿੰਦੀ ਆ, ਤੇ ਸਾਡੀ ਸਟੇਟ ਪਤਾ ਕਿੰਨੀ ਦਿੰਦੀ ਆ?
ਹਾਂਜੀ।
7500 ਰੁਪਇਆ।
ਆ ਤੁਸੀਂ ਦੇਖ ਲਓ, ਆਪਾਂ ਕਹਿਣੇ ਆ ਜੀ ਪੰਜਾਬ ਦੇ ਵਿੱਚ ਨਸ਼ਾ ਵੜ ਗਿਆ, ਪੰਜਾਬ ਦੇ ਨੌਜਵਾਨ ਗਰਾਊਂਡਾਂ ਦੇ ਵਿੱਚ ਨਹੀਂ ਆਉਂਦੇ। ਆ ਤੁਸੀਂ ਹੁਣ ਇੱਕ ਸਪੋਰਟਸਮੈਨ ਦੀ ਜ਼ੁਬਾਨੀ ਜਿਹੜੀ ਗੱਲ ਆ ਉਹ ਸੁਣ ਹੀ ਲਈ ਆ ਵੀ ਇੱਕ ਮੈਡਲ ਜੇਕਰ ਕੋਈ ਵੀ ਸਪੋਰਟਸਮੈਨ ਕਿਸੇ ਵੀ ਖੇਡ ਦੇ ਵਿੱਚੋਂ ਇੱਕ ਮੈਡਲ ਹਰਿਆਣੇ ਦੇ ਵਿੱਚ ਜਿੱਤ ਕੇ ਲੈ ਕੇ ਆਉਂਦਾ, ਉਹਨੂੰ 3 ਲੱਖ ਰੁਪਈਆ, 5 ਲੱਖ ਰੁਪਈਆ ਜਿਹੜਾ ਹਰਿਆਣਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ, ਰਾਜਸਥਾਨ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ। ਪਰ ਜੇਕਰ ਕੋਈ ਨੌਜਵਾਨ ਪੰਜਾਬ ਦੇ ਵਿੱਚੋਂ ਮੈਡਲ ਜਿੱਤ ਕੇ ਲੈ ਕੇ ਆਉਂਦਾ, ਉਹਨੂੰ ਕੀ ਦਿੱਤਾ ਜਾਂਦਾ ਜੀ? 5000 ਰੁਪਈਆ, 7000 ਰੁਪਈਆ। ਤੇ ਖਰਚਾ ਇਹਨਾਂ ਦਾ ਕਿੰਨਾ ਆਉਂਦਾਗਾ? ਹੁਣ ਤੁਸੀਂ ਬਾਈ ਜਿਵੇਂ ਖੇਡਣ ਜਾਂਦੇ ਹੋ, ਤੁਸੀਂ ਪੰਜਾਬ ਲੈਵਲ ਤੇ ਖੇਡਣ ਚਲੇ ਗਏ, ਉਹ ਤੁਸੀਂ ਸਾਰਾ ਖਰਚਾ ਪੱਲਿਓਂ ਕਰਦੇ ਹੋ ਜਾਂ ਪੰਜਾਬ ਸਰਕਾਰ ਦੇ ਵੱਲੋਂ ਤੁਹਾਨੂੰ ਦਿੱਤਾ ਜਾਂਦਾ?
ਨਹੀਂ ਵੀਰੇ, ਪੱਲਿਓਂ ਕਰਦੇ ਆ ਸਾਰਾ, ਜਾਂਦੇ ਆਪਾਂ ਟ੍ਰੇਨ ਦੀ ਟਿਕਟਾਂ।
ਸਾਰਾ ਖਰਚਾ ਪੱਲਿਓਂ?
ਮੈਂ ਹੁਣੇ ਲਾ ਲਓ, ਹੁਣੇ ਜਵਾਕ ਨੈਸ਼ਨਲ ਖੇਲਣ ਗਏ ਆ ਜਿਹੜੇ, ਉਹਨਾਂ ਤੋਂ ਮੇਰੇ ਘਰ ਦੇ ਸਾਹਮਣੇ ਜਵਾਕ ਗੇਮ ਕਰਦਾ, ਉਹ ਬਲਕਿ ਕਿਰਾਏ ਤੇ ਰਹਿੰਦਾ ਘਰੇ, 10,000 ਰੁਪਏ ਡੈਡੀ ਦੀ ਸੈਲਰੀ ਆ, 3500 ਰੁਪਇਆ ਦੇ ਕੇ ਬਕਾਇਦਾ ਭੈਣ ਨੈਸ਼ਨਲ ਖੇਲਣ ਗਿਆ ਉਹ, 4500 ਰੁਪਇਆ ਉਹਦੇ ਘਰ ਦਾ ਕਿਰਾਇਆ।
ਹਾਂ ਹਾਂਜੀ।
ਕਿਵੇਂ ਕਰਨਗੇ ਗੇਮ ਉਹ?
ਫਿਰ ਮਤਲਬ 1 ਰੁਪਈਏ ਦੀ ਸਹਾਇਤਾ ਨਹੀਂ ਪੰਜਾਬ ਸਰਕਾਰ।
1 ਰੁਪਈਏ ਦੀ ਸਹਾਇਤਾ ਨਹੀਂ ਵੀਰੇ। 1200 ਰੁਪਇਆ ਉਧਰ ਨੈਸ਼ਨਲ ਖੇਡਣ ਦਾ ਜਿਹੜਾ ਰਾਈਡਰ ਲਾਇਸੈਂਸ ਬਣਦਾ, 1000 ਰੁਪਇਆ ਉਹਦਾ, ਉੱਥੇ ਖਾਣ ਪੀਣ ਦਾ 1200 ਰੁਪਇਆ, ਜਿਹੜਾ ਉੱਪਰ ਕਿੱਟ ਮਿਲਦੀ ਆ ਉਹ ਵੀ ਪੱਲਿਓਂ ਲੈਣੀ ਪੈਂਦੀ ਆ।
ਤੇ ਆਹ ਜਿਹੜਾ ਸਾਈਕਲ ਆ ਜਿਹੜਾ ਤੁਸੀਂ ਇੱਥੇ ਟਰੈਕਿੰਗ ਦੇ ਉੱਪਰ ਭਜਾਉਣੇ ਹੋ, ਇਹ ਕਿੰਨੇ ਕੁ ਦਾ ਆ ਜਾਂਦਾ ਬਾਈ ਸਾਈਕਲ ਇਹ?
ਇਹ ਵੀਰੇ ਸਾਈਕਲ ਸਾਡੇ ਸਟਾਰਟਿੰਗ ਹੋ ਜਾਂਦੇ ਜਿਹੜੇ ਬੇਸ ਪ੍ਰਾਈਸ 70 ਤੋਂ 80,000 ਰੁਪਇਆ, ਤੇ ਜਿਹੜੇ ਕਾਰਬਨ ਸਾਈਕਲ ਹੁੰਦੇ ਆ 2 ਲੱਖ ਦੇ, 3 ਲੱਖ ਦੇ, ਜਿਹੜੇ ਕੰਪੀਟੀਸ਼ਨ ਸਾਈਕਲ ਹੁੰਦੇ ਆ ਵੀਰੇ 7-7 ਲੱਖ ਤੱਕ ਵੀ ਜਗ ਜਾਂਦੇ ਆ।
ਹਾਂ, ਉਹ ਵੀ ਤੁਸੀਂ ਆਪ ਲੈ ਕੇ ਆਉਣੇ ਹੋ।
ਹਾਂ, ਜਿਹੜੇ ਓਲੰਪਿਕ ਲੈਵਲ ਦੇ ਪਲੇਅਰ ਆ ਵੀਰੇ ਉਹ 20-20, 15-15 ਲੱਖ ਦੇ ਭੈਣ ਸਾਈਕਲ ਚਲਾਉਂਦੇ ਆ।
ਆਹ ਤੁਸੀਂ ਦੇਖ ਲਓ ਵੀ ਜਿੰਨੇ ਵੀ ਸਾਈਕਲ ਆ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦਾ ਟਰੈਕਿੰਗ ਦੇ ਉੱਪਰ ਜਵਾਕ ਪ੍ਰੈਕਟਿਸ ਕਰ ਰਹੇ ਆ ਪਿੱਛੇ ਵੀ 70-80 ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ, 5-10 ਲੱਖ ਤੱਕ ਇਹਨਾਂ ਸਾਈਕਲਾਂ ਦੀ ਕੀਮਤ ਆ। ਉਹ ਸਾਰੇ ਬਾਈ ਹੁਣੀ ਆਪ ਲੈ ਕੇ ਆਉਂਦੇ ਆ ਤੇ ਜਦੋਂ ਮੈਡਲ ਬੰਦਾ ਜਿੱਤਦਾ ਤੇ ਪੰਜਾਬ ਸਰਕਾਰ ਦੇ ਵੱਲੋਂ ਸਿਰਫ ਤੇ ਸਿਰਫ 7000 ਰੁਪਈਆ ਜਿਹੜਾ ਉਹ ਸਪੋਰਟਸਮੈਨ ਨੂੰ ਦਿੱਤਾ ਜਾਂਦਾ।
ਤੇ ਹੁਣ ਮੈਨੂੰ ਤੁਸੀਂ ਦੱਸ ਦਿਓ ਵੀ ਜਿੰਨੇ ਵੀ ਲੀਡਰ, ਚਲੋ ਹੁਣ ਜਿਮਨੀ ਚੋਣਾਂ ਚੱਲ ਰਹੀਆਂ ਨੇ, ਸਾਰੇ ਆਪਦਾ ਆਪਦਾ ਪ੍ਰਚਾਰ ਕਰਦੇ ਆ। ਪਹਿਲਾਂ ਤਾਂ ਮੈਂ ਸਮੇਂ ਦੀ ਸਰਕਾਰ ਨੂੰ ਸਵਾਲ ਕਰਦਾ ਵੀ ਆਹ ਮੈਡਲ ਆ ਜਿਹੜਾ ਆਹ ਨੌਜਵਾਨ ਆ ਜਿਹੜਾ ਸਾਹਿਲ ਬਾਈ, ਇਹ ਜਿੱਤੀ ਫਿਰਦਾ, ਤੇ ਆਹ ਇੰਟਰਨੈਸ਼ਨਲ ਮੈਡਲ ਆ ਵੀ ਬਾਈ ਕੱਢ ਲਾ ਹਨਾ ਡੱਬੀ ਚੋਂ ਬਾਹਰ, ਆਹ ਇੰਟਰਨੈਸ਼ਨਲ ਮੈਡਲ ਆ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਣਾ ਵੀ ਤੁਸੀਂ, ਆਹ ਨਾਲ ਮੇਰੇ ਬਾਈ ਬੈਠਾ, ਇਹਦੇ ਮੈਡਲ ਨੇ ਸਾਰੇ, ਵੀ ਤੁਸੀਂ ਮੈਨੂੰ ਐਂ ਦੱਸ ਦਿਓ ਵੀ ਗੱਲਾਂ ਤੋਂ ਬਿਨਾਂ ਤੁਸੀਂ ਪਲੇਅਰਾਂ ਦਾ ਕੀ ਮੁੱਲ ਪਾਇਆ, ਮੈਨੂੰ ਐਂ ਦੱਸ ਦਿਓ। ਆਹ 5 ਕਿਲੋ ਲੋਹਾ ਦੇਤਾ, ਆਹ 5 ਕਿਲੋ ਲੋਹਾ ਆਹ ਪਾਤਾ ਇਹਦੀ ਬੁੱਕਲ ਦੇ ਵਿੱਚ, ਐਦੂੰ ਬਿਨਾਂ ਤੁਸੀਂ ਇਹਨਾਂ ਦਾ ਕੀ ਭਲਾ ਕੀਤਾ? ਮੈਨੂੰ ਪੰਜਾਬ ਸਰਕਾਰ ਬਸ ਜਵਾਬ ਦੇ ਦੇ, ਕੋਈ ਵੀ ਇਹਨਾਂ ਦਾ ਲੀਡਰ ਮੈਨੂੰ ਕਮੈਂਟ ਕਰਕੇ ਦੱਸ ਦੇਵੇ। ਦੇਖੋ, ਅੱਜ ਮੈਂ ਇਹ ਆਵਾਜ਼ ਉਠਾਈ ਆ, ਮੈਂ ਇਹ ਆਵਾਜ਼ ਓਨਾ ਚਿਰ ਬੁਲੰਦ ਕਰਦਾ ਰਹੂੰਗਾ, ਠੀਕ ਹੈ? ਹੋਰ ਵੀ ਮੈਂ ਨੌਜਵਾਨ ਲੈ ਕੇ ਆਊਂ, ਜਿੰਨਾ ਟਾਈਮ ਪੰਜਾਬ ਸਰਕਾਰ ਇਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੰਦੀ ਜਾਂ ਇਹਨਾਂ ਨੂੰ ਕੋਈ ਜੌਬ ਪ੍ਰੋਵਾਈਡ ਨਹੀਂ ਕਰਦੀ। ਆ ਪਿੱਛੇ ਜਿਹੇ ਤਰਨ ਸੀ ਮੁੰਡਾ, ਉਹ ਮੈਡਲ ਜਿੱਤ ਕੇ ਲੈ ਕੇ ਆਇਆ, ਉਹ ਬੂਟ ਪਾਲਿਸ਼ਾਂ ਕਰਨੀਆਂ ਉਹਨੇ ਸ਼ੁਰੂ ਕਰਤੀਆਂ, ਉਸ ਤੋਂ ਬਾਅਦ ਉਹਨੂੰ 12,000 ਰੁਪਏ ਦੀ ਜਿਹੜੀ ਨੌਕਰੀ ਆ ਉਹ ਦਿੱਤੀ ਗਈ। ਪਰ ਜਿਹੜਾ ਇਹ ਮੁੰਡਾ, ਇਹ ਹੁਣ ਫੈਡਰੇਸ਼ਨ ਦੇ ਵੱਲੋਂ ਖੇਡੇ ਹੋਏ ਆ, ਇਹ ਕੋਈ ਆਏਂ ਨਹੀਂ ਹੈਗੇ ਇੰਡੀਆ ਲੈਵਲ ਤੇ ਖੇਡੇ ਆ, ਫੈਡਰੇਸ਼ਨ ਦੇ ਵੱਲੋਂ ਖੇਡੇ ਹੋਏ ਆ, ਇੰਟਰਨੈਸ਼ਨਲ ਪੱਧਰ ਦੇ ਮੈਡਲ ਹੱਥਾਂ ਦੇ ਵਿੱਚ ਚੱਕੀ ਫਿਰਦੇ ਆ। ਪਰ ਸਾਡੇ ਦੇਸ਼ ਦੇ ਵਿੱਚ ਇਹ ਤਰਾਸਦੀ ਆ ਕਿ ਪਲੇਅਰਾਂ ਨੂੰ ਧਰਨੇ ਲਾਉਣੇ ਪੈਂਦੇ ਆ, ਮਿੰਨਤਾਂ ਕਰਨੀਆਂ ਪੈਂਦੀਆਂ ਨੇ ਸਰਕਾਰ ਦੀਆਂ ਵੀ ਸਾਨੂੰ ਤੁਸੀਂ ਨੌਕਰੀ ਦੇ ਦਿਓ। ਤੇ ਉਸ ਤੋਂ ਬਾਅਦ ਜਦੋਂ ਸਪੋਰਟਸਮੈਨ ਕਿਸੇ ਗਲਤ ਟਰੈਕ ਨੂੰ ਫੜ ਲੈਂਦਾ, ਹੁਣ ਵਿੱਕੀ ਗੌਂਡਰ ਐਡਾ ਗੈਂਗਸਟਰ ਹੋਇਆਗਾ, ਉਹ ਵੀ ਕਿੰਨਾ ਤਗੜਾ ਸਪੋਰਟਸਮੈਨ ਸੀ, ਸੁੱਖਾ ਕਾਹਲੋਂ ਹੋਇਆ, ਹੋਰ ਕਿੰਨੇ ਨੌਜਵਾਨ ਆ ਜਿਹੜੇ ਬਾਅਦ ਦੇ ਵਿੱਚ ਗੈਂਗਸਟਰ ਬਣ ਗਏ, ਸਾਰੇ ਸਪੋਰਟਸਮੈਨ ਸੀ। ਤੇ ਜਦੋਂ ਗਲਤ ਟਰੈਕ ਫੜ ਲੈਂਦੇ ਆ, ਉਸ ਤੋਂ ਬਾਅਦ ਬੜੀ ਛੇਤੀ ਪੰਜਾਬ ਸਰਕਾਰ ਦੀ ਨਿਗਾਹ ਦੇ ਵਿੱਚ ਆ ਜਾਂਦੇ ਆ ਜੀ, ਉਹਨਾਂ ਦਾ ਐਨਕਾਊਂਟਰ ਕਰ ਦਿਓ ਮਿੰਟ ਦੇ ਵਿੱਚ। ਪਰ ਉਦੋਂ ਪਹਿਲਾਂ ਤੁਸੀਂ ਉਹ ਨੌਜਵਾਨਾਂ ਦੇ ਬਾਰੇ ਕੀ ਸੋਚਿਆ, ਮੈਨੂੰ ਤੁਸੀਂ ਐਂ ਦੱਸੋ। ਅੱਜ ਹੁਣ ਮੇਰੇ ਨਾਲ ਬਾਈ ਬੈਠਾ, 10 ਸਾਲ ਮਿਹਨਤ ਕੀਤੀ ਇਸ ਗਰਾਊਂਡ 'ਚ, 10 ਸਾਲ ਮਿਹਨਤ ਕੀਤੀ, ਤੁਸੀਂ 5 ਕਿਲੋ ਲੋਹਾ ਦੇਤਾ ਬਾਈ ਨੂੰ, ਠੀਕ ਹੈ, ਨਾ ਕੋਈ ਜੌਬ ਦਿੱਤੀ ਨਾ ਕੁਛ ਹੋਰ। ਜਦੋਂ ਘਰਦਿਆਂ ਵੱਲ ਦੇਖਦਾ ਹੋਊ, ਪਿੱਛੋਂ ਮਾਂ ਪਿਓ ਦੇ ਇੰਨੇ ਸੁਪਨੇ ਆ, ਗੋਲਡਨ ਪੀਰੀਅਡ ਤਾਂ ਗਰਾਊਂਡਾਂ ਦੇ ਵਿੱਚ ਬਾਈ ਨੇ ਮਿਹਨਤ ਕਰ ਲਈ, ਠੀਕ ਆ, ਉਸ ਤੋਂ ਬਣਿਆ ਤਣਿਆ ਕੁਛ ਹੈ ਨਹੀਂ। ਫਿਰ ਦਿਮਾਗ 'ਚ ਬੁਰੇ ਖਿਆਲ ਆਉਂਦੇ ਆ, ਬੰਦਾ ਗਲਤ ਟਰੈਕ ਫੜ ਲੈਂਦਾ, ਫੇਰ ਤੁਸੀਂ 5 ਕਿਲੋ ਲੋਹਾ ਉਹਦੀ ਛਾਤੀ 'ਚ ਤੁੰਨ ਦਿੰਦੇ ਹੋ। ਮੈਨੂੰ ਸਮਝ ਨਹੀਂ ਆਉਂਦੀ। ਹੁਣ ਬਾਈ ਬੈਠਾ, ਬਾਈ ਮੈਨੂੰ ਸੱਚ ਦੱਸਿਓ, ਤੁਸੀਂ ਹੁਣ ਕਿਸੇ ਨੂੰ ਗਾਈਡ ਕਰੋਗੇ ਵੀ ਸਪੋਰਟਸ ਦੇ ਵਿੱਚ ਭਾਈ ਬਹੁਤ ਕੁਛ ਆ, ਬਹੁਤ ਫਿਊਚਰ ਆ, ਜਿਵੇਂ ਇਹ ਬੱਚੇ ਫਿਰਦੇ ਆ?
ਵੀਰੇ, ਗਾਈਡ ਤਾਂ ਮੈਂ ਕਰ ਹੀ ਨਹੀਂ ਸਕਦਾ, ਮੈਨੂੰ ਆਪ ਤੇ ਹੀ ਸ਼ਰਮ ਆ ਜਾਂਦੀ ਆ।
ਸਪੋਰਟਸਮੈਨ ਹੋ ਕੇ ਤੁਹਾਨੂੰ ਆਪਦੇ ਆਪ ਤੇ ਸ਼ਰਮ
ਸ਼ਰਮ ਆ ਜਾਂਦੀ ਆ ਕਿ ਕੱਲ੍ਹ ਨੂੰ ਮੈਂ ਇਹਨਾਂ ਨੂੰ ਕਹਿ ਦਾਂ ਕਿ ਬਾਈ ਤੁਸੀਂ ਗੇਮ ਕਰ ਲਓ। ਹਾਂ। ਠੀਕ ਆ, ਗੇਮ ਕਰਕੇ ਚਲੋ ਇਹਨਾਂ ਨੂੰ ਸਾਈਕਲ ਵੀ ਲੈ ਦਾਂ ਮੈਂ। ਹਾਂਜੀ। ਸਾਰਾ ਕੁਝ ਕਰਾ ਦਾਂ, ਐਂਡ 'ਚ ਇਹਨਾਂ ਨੂੰ ਕੁਝ ਮਿਲੇ ਨਾ, ਜੌਬ ਨਾ ਮਿਲੇ, ਇਹ ਤਾਂ ਗਾਲਾਂ ਤਾਂ ਮੈਨੂੰ ਹੀ ਕੱਢਣਗੇ।
ਜੇ ਹੁਣ ਆਹ ਤੁਹਾਡੀ ਸੱਚਾਈ ਆ, ਬੱਚਿਆਂ ਨੂੰ ਪਤਾ ਲੱਗ ਜੇ, ਇਹ ਸਪੋਰਟਸ ਕਰਨਗੇ?
ਨਹੀਂ ਵੀਰੇ, ਕਿੱਥੇ ਕਰਨਗੇ?
ਆ ਹੁਣ ਬੜੇ ਚਾਵਾਂ ਦੇ ਨਾਲ ਮਾਂ ਪਿਓ ਬੱਚਿਆਂ ਨੂੰ ਲੈ ਕੇ ਆਉਂਦੇ ਆ, ਉੱਥੇ ਮਾਂ ਪਿਓ ਖੜੇ ਹੋਣਗੇ, ਉਧਰ ਕੈਮਰਾ ਕਰਕੇ ਦਿਖਾ ਦੇ ਬਾਈ ਕਿੰਨੇ ਬੱਚੇ ਆ ਹਨਾ ਜਿਹੜੇ ਖੜੇ ਆ, ਸਪੋਰਟਸ ਦੇ ਲਈ ਆਏ ਆ। ਤੇ ਜਦੋਂ ਇਹਨਾਂ ਨੂੰ ਸੱਚਾਈ ਪਤਾ ਲੱਗ ਜੇ, ਮੈਨੂੰ ਦੱਸੋ ਤੁਸੀਂ ਗਰਾਊਂਡਾਂ ਦੇ ਵਿੱਚ ਕੋਈ ਵੜੂਗਾ? ਸੋ ਮੈਂ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਮੇਂ ਦੀ ਸਰਕਾਰ ਦੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਜੇ ਪੰਜਾਬ ਨੂੰ ਤੁਸੀਂ ਨਸ਼ਾ ਰਹਿਤ ਬਣਾਉਣਾ ਚਾਹੁੰਦੇ ਹੋ, ਪੰਜਾਬ ਨਸ਼ਾ ਰਹਿਤ ਗੱਲਾਂ ਨਾਲ ਨਹੀਂ ਬਣਨਾ। ਪੰਜਾਬ ਨੂੰ ਅਸੀਂ, ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਵਿੱਚੋਂ ਤਾਂ ਕੱਢ ਸਕਦੇ ਹਾਂ ਜੇਕਰ ਅਸੀਂ ਖਿਡਾਰੀਆਂ ਦੀ ਕਦਰ ਕਰਾਂਗੇ, ਇੱਕ ਸਪੋਰਟਸਮੈਨ ਦੀ ਕਦਰ ਕਰਾਂਗੇ। ਜਿਹੜੇ ਗੋਲਡ, ਸਿਲਵਰ ਆ ਮੈਡਲ ਹੁੰਦੇ ਆ, ਸਿਰਫ ਨਾਂ ਦੇ ਹੁੰਦੇ ਆ, ਉੱਤੇ ਪਰਤ ਚਾੜ੍ਹੀ ਹੁੰਦੀ ਆ ਨਕਲੀ, ਬਸ ਲੋਹਾ ਹੁੰਦਾ ਇਹ ਸਿਰਫ, ਹੋਰ ਕੁਛ ਨਹੀਂ। ਜਦੋਂ ਮੈਡਲ ਗਲ ਦੇ ਵਿੱਚ ਪੈਂਦਾ, ਉਦੋਂ ਬੜਾ ਚਾਅ ਹੁੰਦਾ ਵੀ ਹੁਣ ਸ਼ਾਇਦ ਸਾਡਾ ਕੋਈ ਫਿਊਚਰ ਬਣ ਜੂ, ਪਰ ਆਹ ਫਿਊਚਰ ਆ ਬਾਈ, ਤੁਸੀਂ ਦੇਖ ਲਓ। ਹੁਣ ਮੇਰਾ ਵੀਰ ਬਣ ਕੇ ਜਿੰਨਿਆਂ ਤੱਕ ਵੀ ਇਹ ਵੀਡੀਓ ਪਹੁੰਚੀ ਆ, ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਇਹ ਵੀਡੀਓ ਹੁਣ ਤੁਸੀਂ ਪਹੁੰਚਦੀ ਕਰਨੀ ਆ। ਤੇ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ, ਬਾਈ ਲੱਖਾ ਸਿੰਘ ਸਿਧਾਣਾ, ਸਾਰਿਆਂ ਅੱਗੇ ਬੇਨਤੀ ਕਰਦਾ, ਹੋਰ ਵੀ ਬਾਈ ਬਹੁਤ ਪਲੇਅਰ ਹੋਣਗੇ ਤੁਹਾਡੇ ਸਰਕਲ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਪੱਧਰ ਤੱਕ ਖੇਡੇ ਹੋਣਗੇ।
ਹੈਗੇ ਬਾਈ।
ਜਾਂ ਨੈਸ਼ਨਲ ਪੱਧਰ ਤੱਕ ਖੇਡੇ ਹੋਣਗੇ, ਜਿਨ੍ਹਾਂ ਦਾ ਹਜੇ ਤੱਕ ਕੁਝ ਬਣਿਆ ਨਹੀਂ।
ਬਣਿਆ ਨਹੀਂ।
ਆਪਾਂ ਸਾਰਿਆਂ ਨੂੰ ਇਕੱਠਾ ਕਰਨਾ ਗਾ, ਸਾਰੇ ਪਲੇਅਰਾਂ ਨੂੰ ਇਕੱਠੇ ਕਰਕੇ ਇਹਨਾਂ ਦੀ ਜਿਹੜੀ ਆਵਾਜ਼ ਆ ਇੰਟਰਨੈਸ਼ਨਲ ਪੱਧਰ ਤੇ ਚੁੱਕਣੀ ਆ, ਵੀ ਪੂਰੇ ਵਰਲਡ ਨੂੰ ਪਤਾ ਲੱਗੇ ਵੀ ਆਹ ਕਦਰ ਆ ਪੰਜਾਬ ਦੇ ਵਿੱਚ ਇੱਕ ਸਪੋਰਟਸਮੈਨ। ਤੇ ਵੀਡੀਓ ਸ਼ੇਅਰ ਕਰਕੇ ਮੇਰਾ ਵੀਰ ਬਣ ਕੇ ਤੁਸੀਂ ਸਾਥ ਜ਼ਰੂਰ ਦੇਣਾ, ਤਾਂ ਕਿ ਪੰਜਾਬ ਸਰਕਾਰ ਦੀ ਕੰਨ ਦੇ ਉੱਤੇ ਜੂੰ ਸਰਕੇ ਇਹੋ ਜਿਹੇ ਖਿਡਾਰੀਆਂ ਦੀ। ਹੁਣ ਤੁਸੀਂ ਦੇਖ ਲਓ, ਪੰਜਾਬ ਪੁਲਿਸ ਦੇ ਵਿੱਚ ਕੁਆਂਟਲ ਕੁਆਂਟਲ ਉਹਦੇ ਦਾ ਢਿੱਡ ਚੱਕੀ ਫਿਰਦੇ ਆ ਜਿਹੜੇ ਭਰਤੀ ਕੀਤੇ ਹੋਏ ਆ। 100 ਮੀਟਰ ਨਹੀਂ ਉਹਨਾਂ ਤੋਂ ਭੱਜਿਆ ਜਾਣਾ, ਚੋਰ ਕਿੱਥੋਂ ਫੜ ਲੈਣਗੇ ਉਹ? ਜੇ ਕੋਈ ਇੱਥੇ ਚੋਰੀ ਕਰ ਜੇ ਜਾਂ ਕੁਛ ਹੋਰ ਕਤਲ ਕਰਕੇ ਭੱਜਣ ਨੂੰ ਕਿੱਥੋਂ ਫੜ ਲੂ ਯਾਰ ਉਹ ਜਿਹੜੇ ਤੁਸੀਂ ਭਰਤੀ ਕੀਤੇ ਆ ਢਿੱਡ ਵਾਲੇ? ਜਦ ਕਿ ਚਾਹੀਦਾ ਵੀ ਪੰਜਾਬ ਪੁਲਿਸ ਦੇ ਵਿੱਚ ਬੰਦੇ ਫਿੱਟ ਹੋਣੇ ਚਾਹੀਦੇ ਆ, ਇਹੋ ਜਿਹੇ ਨੌਜਵਾਨ ਹੋਣੇ ਚਾਹੀਦੇ ਆ ਪੰਜਾਬ ਪੁਲਿਸ ਦੇ ਵਿੱਚ। ਇਹਨਾਂ ਨੂੰ ਤੁਸੀਂ ਮੌਕਾ ਨਹੀਂ ਦਿੰਦੇ, ਇਹਨਾਂ ਨੂੰ ਪਾ ਕੇ ਮੈਡਲ ਘਰੇ ਬਿਠਾਏ ਆ। ਸੋ ਇਸ ਕਰਕੇ ਮੈਂ ਪੂਰੇ ਪੰਜਾਬ ਦੇ ਅੱਗੇ ਬੇਨਤੀ ਕਰਦਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਘਰ ਘਰ ਪਹੁੰਚਾਓ, ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰਿਓ, ਤਾਂ ਕਿ ਆਪਾਂ ਸਾਰੇ ਰਲ ਕੇ ਜੋ ਵੀ ਇਹਨਾਂ ਖਿਡਾਰੀਆਂ ਦਾ ਬਣਦਾ ਹੱਕ ਆ, ਉਹ ਆਪਾਂ ਇਹਨਾਂ ਨੂੰ ਦਵਾਈਏ। ਬਸ ਇੰਨੀਆਂ ਬੇਨਤੀਆਂ ਮੈਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।